ਅੰਮ੍ਰਿਤਸਰ ਪਹੁੰਚੀ ਹੈ। ਇੱਥੇ ਦੇਖਦੇ ਦੇਖਦੇ ਲੈ ਤੁਸੀਂ ਇਹ ਦੇਖ ਰਹੇ ਜੇ, ਸਾਡੇ ਬਹੁਤ ਹੀ ਸਤਿਕਾਰਯੋਗ PWD ਦੇ ਮਹਿਕਮੇ ਦੇ CHD Kuldeep ਜੀ ਬਜਾਜ ਤੇ ਉਹਨਾਂ ਦੇ ਧਰਮ ਪਤਨੀ ਤੇ ਉਹਨਾਂ ਦੇ ਹੋਣਹਾਰ ਸੁਪੁੱਤਰ ਤੇ ਉਹਨਾਂ ਦੇ ਨਾਲ ਪੂਰਾ ਸਟਾਫ ਬੈਠਾ ਹੈ। ਤੇ ਅੱਜ ਉਹਨਾਂ ਦੇ ਰਿਟਾਇਰਮੈਂਟ ਜੋ ਵਿਦਾਇਗੀ ਪਾਰਟੀ ਦਿੱਤੀ ਜਾ ਰਹੀ ਹੈ ਸਟਾਫ ਵੱਲੋਂ, ਦੇਖਦੇ ਲੈ ਤੁਸੀਂ ਇਹ ਦੇਖ ਰਹੇ। ਤੇ ਇਹਨਾਂ ਵੱਲੋਂ ਜਿਹੜੀਆਂ ਸੇਵਾਵਾਂ ਪੰਜਾਬ ਸਰਕਾਰ ਦੀ ਨਿਭਾਈਆਂ ਗਈਆਂ ਨੇ, ਬਹੁਤ ਹੀ ਚੰਗੀਆਂ, ਔਰ ਕਿਸੇ ਤਰ੍ਹਾਂ ਦੀ ਵੀ ਕੋਈ ਅਫਸਰ ਨੂੰ ਇਹਨਾਂ ਵੱਲੋਂ ਕੋਈ ਵੀ ਇਹਨਾਂ ਦੀ ਸ਼ਿਕਾਇਤ ਨਹੀਂ ਦਿੱਤੀ ਗਈ ਵੀ ਇਹ ਸਮੇਂ ਸਿਰ ਆਉਂਦੇ ਨਹੀਂ, ਆਪਣੀ ਡਿਊਟੀ 'ਚ ਕੋਈ ਨਾਕਾਮੀ ਨਹੀਂ ਦੇਖੀ ਗਈ ਤੇ ਨਾ ਹੀ ਦਿਖਾਈ ਗਈ ਇਹਨਾਂ ਵੱਲੋਂ। ਤੇ ਆਪਣੀਆਂ ਜਿਹੜੀਆਂ ਸੇਵਾਵਾਂ ਬਹੁਤ ਹੀ ਵਧੀਆ ਨਿੱਘੇ ਸੁਭਾਅ ਦੇ ਨਾਲ ਪੰਜਾਬ ਸਰਕਾਰ ਦੀ ਸੇਵਾਵਾਂ ਨਿਭਾਈਆਂ ਤੇ ਇਹਨਾਂ ਵੱਲੋਂ ਆਪਣੀ ਜਿਹੜੇ ਫਰਜ਼ਾਂ ਪ੍ਰਤੀ ਆਪਣੀ ਡਿਊਟੀ ਬਹੁਤ ਵਧੀਆ ਨਿਭਾਈ। ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਬਜਾਜ ਸਾਹਿਬ ਜੀ ਨਾਲ। ਬਜਾਜ ਸਾਹਿਬ, ਅੱਜ ਦਾ ਜਿਹੜਾ ਕੀ ਆਪਾਂ ਮੈਸੇਜ ਦੇਣਾ ਚਾਹੁੰਦੇ ਆ, ਜੇ ਰਿਟਾਇਰਮੈਂਟ ਤੁਹਾਡੀ ਹੋ ਰਹੀ ਹੈ, ਬਹੁਤ ਖੁਸ਼ੀ ਆ।
ਅੱਜ ਦੇ ਦਿਹਾੜੇ 'ਚ ਮੈਂ ਬੜਾ ਖੁਸ਼ ਹਾਂ, ਮੈਂ ਰਿਟਾਇਰ ਹੋ ਰਿਹਾ। ਮੈਂ ਆਪਣੇ ਅਫਸਰ ਸਾਹਿਬਾਨ ਦਾ, ਮੁਲਾਜ਼ਮ ਭਰਾਵਾਂ ਦਾ, ਆਪਣੀ ਡਰੈਂਕ ਕੈਡਰ ਦਾ ਬੜਾ ਬੜਾ ਉਹਨਾਂ ਦਾ ਮੇਰਾ ਧੰਨਵਾਦੀ ਹਾਂ ਬਈ ਇਹਨਾਂ ਦੇ ਇਹਦੇ 'ਚ ਕੈਡਰ 'ਚ ਰਹਿ ਕੇ 36 ਸਾਲ ਮੈਂ ਸੇਵਾ ਨਿਭਾਈਆਂ। ਮੈਂ ਕਦੀ ਕਿਸੇ ਅਫਸਰ ਕੋਲੋਂ ਗੱਲ ਨਹੀਂ ਸੁਣੀ ਵੀ ਹਰ ਇੱਕ ਵੇਲੇ ਵੀ ਉਹਨਾਂ ਦੇ ਨਾਲ ਜੇ 5 ਵਜੇ ਸਵੇਰੇ ਬੁਲਾਇਆ, ਰਾਤੀ 10 ਵਜੇ ਬੁਲਾਇਆ, ਆਪਾਂ ਹਾਜ਼ਰ ਹੋਏ ਆ, ਡਿਊਟੀ ਤੋਂ ਕਦੀ ਭੱਜੇ ਨਹੀਂ।
ਤੇ ਆਹ ਲਓ ਜੀ, ਇਹਨਾਂ ਦੇ ਧਰਮ ਪਤਨੀ ਆ ਜੀ। ਐਸੀ ਆ ਮੈਡਮ ਜੀ, ਤੁਸੀਂ ਅੱਜ ਦਾ ਜਿਹੜੇ ਰਿਟਾਇਰਮੈਂਟ ਹੋਇਆ, ਆਪਣੇ ਪਰਿਵਾਰ ਨਾਲ ਖੁਸ਼ੀ ਖੁਸ਼ੀ ਘਰ ਚੱਲਿਆ ਪਰਿਵਾਰ 'ਚ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਅਸੀਂ ਬਹੁਤ ਖੁਸ਼ ਹਾਂ, ਅਸੀਂ ਸਾਰਾ ਪਰਿਵਾਰ ਬਹੁਤ ਖੁਸ਼ ਹਾਂ ਕਿ ਮੇਰੇ ਆਦਮੀ ਨੇ ਬਹੁਤ ਓਨੈਸਟਲੀ ਇਸ ਡਿਊਟੀ ਨੂੰ ਨਿਭਾਇਆ।
ਲਓ, ਆਪਾਂ ਗੱਲ ਕਰਾਂਗੇ, ਸਾਡੇ ਮੈਡਮ ਜੀ ਬੈਠੇ ਆ ਸਟੂਡੈਂਟ ਜਿਹੜੇ ਸਰਕਲ ਦੇ, ਤੇ ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਅੱਛਾ ਮੈਡਮ ਜੀ, ਅੱਜ ਦੇ ਜਿਹੜੇ ਰਿਟਾਇਰਮੈਂਟ ਹੋ ਰਿਹਾ CHD, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਵੈਸੇ ਇਹਨਾਂ ਦੇ ਨਾਲ ਵਰਕਿੰਗ ਨਹੀਂ ਕੀਤੀ, ਫਿਰ ਵੀ ਮੈਂ ਕਹਾਂਗੀ ਕਿ ਜਦੋਂ ਵੀ ਇਹ ਮਿਲੇ ਆ, ਬਹੁਤ ਖੁਸ਼ ਦਿਲ ਨਾਲ ਮਿਲਦੇ ਰਹੇ ਨੇ ਤੇ ਉਹਨਾਂ ਦੇ ਬਾਰੇ ਸੁਣਿਆ ਗਿਆ ਹੈ ਕਿ ਉਹਨਾਂ ਨੇ ਆਪਣੇ ਕੰਮ ਲਗਨਤਾ ਨਾਲ ਕੀਤੀ ਹੈ।
ਬਹੁਤ ਸ਼ੁਕਰੀਆ ਜੀ। ਲਓ ਜੀ, ਸਟੂਡੈਂਟ ਜਿਹੜੇ ਆ ਆਪਣੇ ਸਰਕਲ ਦੇ, ਉਹਨਾਂ ਨੇ ਬੈਠੇ ਬਹੁਤ ਵਧੀਆ ਇਹਨਾਂ ਨੇ ਨਿੱਘੇ ਸਵਾਲ ਨਿਭਾਈਆਂ। ਆਪਾਂ ਕਰਾਂਗੇ ਸਾਡੇ ਉਹ CA ਔਰ ਡਾਕਟਰ ਜੋ ਵੀ ਕਾਰ ਸਾਡੇ ਬਿੱਲ ਕਰਦੇ, ਆਡਿਟ ਕਰਦੇ, ਅਸੀਂ ਇਹਨਾਂ ਨਾਲ ਗੱਲਾਂ ਕਰਾਂਗੇ। ਸਾਡੀ ਸ਼ੁਭ ਨਾਮ ਜੀ?
ਸ਼੍ਰੀ ਕੁਲਦੀਪ ਜੀ ਕੁਮਾਰ ਬਜਾਜ ਜੀ, ਜੋ ਸਾਡੇ CHD circle ਦਫ਼ਤਰ ਰਿਟਾਇਰ ਹੋ ਰਹੇ ਨੇ, ਉਹਨਾਂ ਨੂੰ ਵਿਦਾਇਗੀ ਪਾਰਟੀ ਦੀ ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲੇ ਸ਼ੁਭਕਾਮਨਾਵਾਂ ਕਰਦਾ ਕਿ ਉਹਨਾਂ ਦਾ ਆਉਣ ਵਾਲਾ ਜੀਵਨ ਤੰਦਰੁਸਤੀਆਂ ਭਰਿਆ, ਖੁਸ਼ਹਾਲੀ ਭਰਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਓ ਜੀ, ਅੱਜ ਸਾਡੇ ਜਿਹੜੇ ਜਿੰਨੇ ਵੀ ਆਪਣੇ ਸਰਕਲ ਦੇ ਬਿੱਲ ਆ ਜਾਂ ਅਕਾਊਂਟ ਬਾਜ਼ਾਰ ਦੇ ਕਿਤੇ ਦਾ ਵੀ, ਇਹਨਾਂ ਵੱਲੋਂ ਸਾਰੇ ਬਿੱਲਾਂ ਨੂੰ ਬੜੇ ਵਧੀਆ ਕਰਕੇ ਉਹਨਾਂ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਠੇਕੇਦਾਰ ਆ, ਸੁਸਾਇਟੀ ਆ, ਉਹਨਾਂ ਦਾ ਵਧੀਆ ਸਮੇਂ ਸਿਰ ਨਿਪਟਾਰਾ ਕਰਦੇ ਨੇ। ਉਹਨਾਂ ਵੀ ਕਿਹਾ ਅੱਜ ਦੀ ਖੁਸ਼ੀ ਦੇ ਮੌਕੇ ਤੇ ਉਹਨਾਂ ਵੱਲੋਂ ਵੀ ਕੋਟੀ ਕੋਟੀ ਇਹਨਾਂ ਵਧਾਈ ਦਿੱਤੀ ਗਈ ਹੈ ਵੀ ਆਪਣੇ ਪਰਿਵਾਰ ਚੱਲੇ ਆ, ਰਾਜੀ ਖੁਸ਼ੀ ਚੱਲੇ ਆ। ਔਰ ਜਿਹਦੇ ਲਾਈਵ ਤਸਵੀਰ ਅਸੀਂ ਦੇਖ ਰਹੇ ਹਾਂ ਤੇ ਇਹਨਾਂ ਦੀ ਖੁਸ਼ੀ ਦੇ ਵਿੱਚ ਸਾਰਾ ਅਰੇਂਜਮੈਂਟ ਕੀਤਾ ਹੈ ਇਹਨਾਂ ਵੱਲੋਂ, ਜੋ ਮਹਿਕਮੇ ਦੇ ਡਿਪਾਰਟਮੈਂਟ ਦੇ ਇਹਨਾਂ ਦੇ ਸਾਥੀ ਵੀ ਰਹਿ ਚੁੱਕੇ ਔਰ ਮਹਿਕਮੇ ਵੱਲੋਂ ਜਿਨ੍ਹਾਂ ਦੀਆਂ ਅੱਜ ਰਿਟਾਇਰਮੈਂਟ ਦੀ ਖੁਸ਼ੀ ਦੇ ਵਿੱਚ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ ਥੋੜ੍ਹੀ ਦੇਰ ਵਿੱਚ। ਤੇ ਆਹ ਦੇਖ ਰਹੇ ਜਿਹਦੀਆਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਲਓ ਜੀ, ਸਾਡੇ ਨਾਲ ਸਾਡੇ ਸਤਿਕਾਰਯੋਗ ਨੈਸ਼ਨਲ ਹਾਈਵੇ ਦੇ ਨਿਗਰਾਨ ਇੰਜੀਨੀਅਰ ਸਰਦਾਰ ਇੰਦਰਜੀਤ ਸਿੰਘ ਜੁੜ ਚੁੱਕੇ ਨੇ। ਆਓ ਇਹਨਾਂ ਨਾਲ ਗੱਲ ਕਰਦੇ ਹਾਂ, ਜੋ ਵਿਦਾਇਗੀ ਪਾਰਟੀ ਦੇ ਰਹੇ ਆ, ਸੀਐਚਟੀ ਕੁਲਦੀਪ ਬਜਾਜ ਦੇ ਵਿੱਚ ਸ਼ਾਮਲ ਹੋਏ ਆ। ਇਹਨਾਂ ਨਾਲ ਕੀ ਕਹਿਣਾ ਚਾਹੀਏ ਐਸਈ ਸਾਹਿਬ ਜੀ? ਸਰ ਜੀ, ਅੱਜ ਦਾ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਬਜਾਜ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਮਹਿਕਮੇ ਦੇ ਵਿੱਚ ਸਰਵਿਸ ਕੀਤੀ ਹੈ। ਜਿਹੜੇ ਵੀ ਮਹਿਕਮੇ ਦੇ ਦੇਰ ਬਰੇਤ ਕੋਈ ਵੀ ਕੰਮ ਹੁੰਦਾ ਸੀ, ਇਹ ਬਹੁਤ ਹੀ ਮਿਹਨਤ ਨਾਲ ਕਰਦੇ ਸੀ। ਹਰ ਵੇਲੇ ਮਤਲਬ ਕਿ ਅਵੇਲੇਬਲ ਰਹਿੰਦੇ ਸੀ। ਜਿਸ ਵੇਲੇ 24 ਘੰਟੇ ਇਹਨਾਂ ਨੂੰ ਫੋਨ ਕਰ ਲਓ, ਛੁੱਟੀ ਵਾਲੇ ਦਿਨ ਜਾਂ ਕਿਸੇ ਟਾਈਮ ਵੀ, ਇਹਨਾਂ ਨੇ ਕਦੀ ਨਾਂਹ ਨੁੱਕਰ ਨਹੀਂ ਸੀ ਕੀਤੀ। ਪਿੱਛੇ ਯਾਦ ਹੈ, ਪਿਛਲੇ ਹਫਤੇ ਕੋਈ ਇਨਫੋਰਮੇਸ਼ਨ ਭੇਜਣੀ ਜ਼ਰੂਰੀ ਸੀ ਤੇ ਇਹਨਾਂ ਮੈਨੂੰ ਸਵੇਰੇ 6 ਵਜੇ ਫੋਨ ਕੀਤਾ ਕਿ ਮੈਂ ਦਫ਼ਤਰ ਪਹੁੰਚ ਗਿਆ। ਉਹ ਆਪਣੇ ਕੰਮ ਦੇ ਵਿੱਚ ਬਹੁਤ ਹੀ ਲਗਨ ਨਾਲ ਇਹਨਾਂ ਨੇ ਕੰਮ ਕੀਤਾ, ਕਦੇ ਕਿਸੇ ਦੀ ਸ਼ਿਕਾਇਤ ਨਹੀਂ ਆਉਣ ਦਿੱਤੀ ਤੇ ਮੇਰੇ ਵੱਲੋਂ ਬਹੁਤ ਵਧੀਆ ਇਹਨਾਂ ਨਾਲ ਸਾਰਾ ਰਿਹਾ, ਸਾਰਾ ਜਿਹੜਾ 2 ਸਾਲ ਦਾ ਪੀਰੀਅਡ ਰਿਹਾ ਜਾਂ 3 ਸਾਲ ਦਾ ਰਿਹਾ। ਤੇ ਮੇਰੇ ਵੱਲੋਂ ਇਹਨਾਂ ਨੂੰ ਜਿਹੜਾ ਆਉਣ ਵਾਲਾ ਸਮਾਂ ਉਹਦੇ ਵਾਸਤੇ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਜੇ ਦਫ਼ਤਰ ਵਾਸਤੇ ਕੋਈ ਵੀ ਇਹਨਾਂ ਦੀ ਕੋਈ ਕੰਮ ਦੀ ਹੋਏਗੀ ਤਾਂ ਮੈਂ ਹਮੇਸ਼ਾ ਉਹਨਾਂ ਵਾਸਤੇ ਅਵੇਲੇਬਲ ਰਹਾਂਗਾ ਜੀ। Thank you.
Sir ਜੀ, ਇੱਕ ਤਾਂ ਬਹੁਤ ਵਧੀਆ ਹੈ, ਕੋਈ ਵੀ ਕਿਤੇ ਦਿੱਕਤ ਆਏਗੀ ਤੇ ਤੁਸੀਂ ਕਿਹਾ ਵੀ ਆਪਾਂ 24 ਘੰਟੇ ਹਾਜ਼ਰ ਇਹਨਾਂ ਵਾਸਤੇ, ਕੋਈ ਵੀ ਮੁਸ਼ਕਲ ਆਵੇ। ਤੇ ਜਿਹੜਾ ਤੁਹਾਡਾ ਪੂਰਾ ਸਟਾਫ ਬੈਠਾ, ਸੁਪਰਡੈਂਟ ਸਾਹਿਬ ਬੈਠੇ ਆ ਤੇ ਨਾਲ ਹੋਰ ਵੀ, ਇਹਨਾਂ ਵੱਲੋਂ ਵੀ ਤੁਸੀਂ ਇਹਨਾਂ ਨੂੰ ਇੱਕ ਮੈਸੇਜ ਦੇਣਾ ਪਈ ਜਿਸ ਤਰ੍ਹਾਂ ਇਹਨਾਂ ਨੇ ਸੇਵਾਵਾਂ ਚੰਗੀਆਂ ਨਿਭਾਈਆਂ ਤੇ ਇਹ ਵੀ ਚੰਗੀਆਂ ਸੇਵਾਵਾਂ ਨਿਭਾ ਰਹੇ, ਇਹਨਾਂ ਬਾਰੇ ਕੀ ਕਹਿਣਾ?
ਨਹੀਂ, ਮੇਰਾ ਸਟਾਫ ਸਾਰਾ ਪਹਿਲਾਂ ਹੀ ਬਹੁਤ ਅੱਛੇ ਤਰੀਕੇ ਨਾਲ ਸੇਵਾ ਨਿਭਾ ਰਿਹਾ ਹੈ ਤੇ ਮੈਨੂੰ ਅੱਗੇ ਵੀ ਉਮੀਦ ਹੈ ਕਿ ਇਸੇ ਤਰੀਕੇ ਨਾਲ ਅੱਗੇ ਵੀ ਕੰਮ ਕਰਦੇ ਰਹਿਣਗੇ। ਇਹਨਾਂ ਵੱਲੋਂ ਪਹਿਲਾਂ ਹੀ ਬਹੁਤ ਵਧੀਆ ਚੱਲ ਰਿਹਾ ਕੰਮ।
ਲਓ ਜੀ, ਸਾਡੇ ਜਿਹੜੇ ਨਿਗਰਾਨ ਇੰਜੀਨੀਅਰ ਐਸਈ ਸਾਹਿਬ ਹੈ ਸਰਦਾਰ ਇੰਦਰਜੀਤ ਸਿੰਘ ਜੀ, ਬਹੁਤ ਹੀ ਵਧੀਆ ਰਹੇ ਔਰ ਇਹਨਾਂ ਨੇ ਕਾਰਜਕਾਰੀ ਇੰਜੀਨੀਅਰ ਵੀ ਜਿਹੜਾ ਆਪਣੇ ਜਿੰਨਾ ਵਧੀਆ ਆਪਣੇ ਹੁੰਦੇ, ਉਸ ਤੋਂ ਬਾਅਦ ਐਸਈ ਸਾਹਿਬ ਬਣ ਗਏ। ਉਹਨਾਂ ਦੇ ਸੁਪਰਡੈਂਟ ਜੀ ਬੈਠੇ ਨੇ, ਤੁਸੀਂ ਦੇਖਦੇ ਲਾਈਵ ਤੁਸੀਂ ਦੇਖ ਰਹੇ। ਬਹੁਤ ਖੁਸ਼ੀ ਦੇ ਵਿੱਚ ਅੱਜ ਸ਼ਾਮਲ ਹੋਏ ਆ ਜੋ ਅੱਜ ਜਿਹੜੇ ਆਪਣੇ ਐਸਡੀ ਆਪਣੇ ਇਹਦੇ ਸਰਦਾਰ ਕੁਲਦੀਪ ਸਿੰਘ ਬਜਾਜ ਜੀ ਤੇ ਉਹਨਾਂ ਦਾ ਪੂਰੇ ਪਰਿਵਾਰ ਹੀ ਵਿੱਚ ਬੈਠੇ ਨੇ ਤੇ ਆਹ ਵਿੱਚ ਖੁਸ਼ੀ ਦੇ ਵਿੱਚ ਅੱਜ ਜਿਹੜੇ ਸਾਡੇ ਸਰਦਾਰ ਇੰਦਰਜੀਤ ਸਿੰਘ ਜੀ, ਉਹਨਾਂ ਨੂੰ ਬੜੇ ਮਾਣ ਔਰ ਸਨਮਾਨ ਨਾਲ ਸਨਮਾਨਿਤ ਕੀਤਾ ਜਾ ਰਿਹਾ। ਉਹਨਾਂ ਨੂੰ ਦੇਖਿਆ ਜੇ ਜੀ ਲੈ ਤਸਵੀਰਾਂ, ਉਹਨਾਂ ਨੂੰ ਬੜੇ ਪਿਆਰ ਨਾਲ ਗੁਲਦਸਤਾ ਭੇਟ ਕੀਤਾ ਗਿਆ ਔਰ ਉਹਨਾਂ ਵਾਸਤੇ ਸਭ ਤੋਂ ਵਧੀਆ ਜਿਹੜਾ ਫੁੱਲਾਂ ਦੇ ਨਾਲ ਵੀ ਹਾਰ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਦੇਖਿਆ ਜਾ ਪੂਰੇ ਸਟਾਫ ਵੱਲੋਂ। ਤੇ ਔਰ ਸਾਡੇ ਬਮਿਤਾ ਜੋ ਸੁਪਰਡੈਂਟ ਹੈ ਜਿਹੜੇ ਇੱਥੋਂ ਦੇ, ਉਹ ਵੀ ਆ ਰਹੇ ਇਹਨਾਂ ਨੂੰ ਸਨਮਾਨਿਤ ਕਰਨ ਵਾਸਤੇ। ਲਓ ਜੀ, ਸਾਡੇ ਮੈਡਮ ਜੀ ਵੀ ਜੋ ਸੁਪਰਡੈਂਟ ਹਨ ਨੈਸ਼ਨਲ ਹਾਈਵੇ ਦੇ ਵੀ, ਉਹ ਵੀ ਸਨਮਾਨਿਤ ਕਰ ਰਹੇ ਆ ਔਰ ਜਿਹੜੇ ਸਰਕਲ ਦੇ ਵੀ ਆ, ਉਹ ਵੀ ਕਰ ਰਹੇ ਆ। ਦੇਖਿਆ ਜਾਵੇ, ਬਹੁਤ ਹੀ ਉਹਨਾਂ ਦੇ ਵਾਈਫ ਨੂੰ ਸਨਮਾਨਿਤ ਕੀਤਾ ਜਾ ਰਿਹਾ। ਤੇ ਇਹ ਇੱਕ ਖੁਸ਼ੀ ਦਾ ਸ਼ੁਭ ਦਿਹਾੜਾ ਹੈ, ਜਿਹਦੇ ਲੈ ਤਸਵੀਰ ਅਸੀਂ ਦਿਖਾ ਰਹੇ ਹਾਂ। ਕਿੰਨਾ ਵਧੀਆ ਖੁਸ਼ੀ ਦਾ ਇਹ ਸ਼ੁਭ ਦਿਨ ਹੁੰਦਾ ਕਿ ਜਦੋਂ ਆਪਣੀ 36 ਸਾਲ ਦੀ ਉਮਰ ਨਿਭਾ ਕੇ, ਸੇਵਾਵਾਂ ਸਰਕਾਰ ਦੀ ਨਿਭਾ ਕੇ ਆਪਣੇ ਘਰ ਖੁਸ਼ੀ ਦੇ ਨਾਲ ਆਪਣੇ ਪਰਿਵਾਰ ਸ਼ਾਮਲ ਹੋ ਰਹੇ ਆ। ਤੇ ਬਹੁਤ ਵਧੀਆ ਅੱਜ ਉਹਨਾਂ ਪੂਰੇ ਸਟਾਫ ਨਾਲ ਉਪਰਾਲਾ ਕੀਤਾ ਗਿਆ ਉਹਨਾਂ ਦੀ ਖੁਸ਼ੀ ਦੇ ਰਿਟਾਇਰਮੈਂਟ ਦੀ ਜਿਹਦੀ ਵਿਦਾਇਗੀ ਪਾਰਟੀ ਦਿੱਤੀ ਜਾ ਰਹੀ ਹੈ। ਇੱਕ ਬਹੁਤ ਵੱਡੀ ਸ਼ਲਾਘਾਯੋਗ ਹੈ। ਅਸੀਂ ਇਹ ਵੀ ਇਹਨਾਂ ਦਾ ਐਸਸੀ ਸਾਹਿਬ ਦਾ ਮੈਸੇਜ ਵੀ ਮੇਰਾ ਪੂਰਾ ਸਟਾਫ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਿਹਾ ਤੇ ਮੈਂ ਆਪਣੇ ਪੂਰੇ ਸਟਾਫ ਨੂੰ ਵੀ ਅੱਜ ਦੇ ਖੁਸ਼ੀ ਦੇ ਮੌਕੇ 'ਤੇ ਵਧਾਈ ਦੇ ਰਿਹਾ ਵੀ ਇਸ ਤਰ੍ਹਾਂ ਹੀ ਮੇਰਾ ਸਟਾਫ ਜਦੋਂ ਰਿਟਾਇਰਮੈਂਟ ਹੋਏ ਤਾਂ ਮੈਂ ਇਹਨਾਂ ਸ਼ਾਮਲ ਹੋ ਕੇ, ਇਹਨਾਂ ਦੀ ਵਿਦਾਇਗੀ ਪਾਰਟੀ ਸ਼ਾਮਲ ਹੋ ਕੇ ਇਹਨਾਂ ਦਾ ਜਿਹੜਾ ਮਨੋਬਲ ਹੋਰ ਉੱਚਾ ਕਰਾਂਗਾ। ਤੁਸੀਂ ਦੇਖ ਰਹੇ ਹੋ ਔਰ ਮਹਿਕਮੇ ਦੇ ਸਟਾਫ ਦੇ ਪੂਰਾ ਹੀ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਲਓ ਜੀ, ਦੇਖਿਆ ਜਾਵੇ, ਬਹੁਤ ਹੀ ਵਧੀਆ ਉਪਰਾਲਾ, ਪੂਰੇ ਸਟਾਫ ਵੱਲੋਂ ਖੁਸ਼ੀ ਦੇ ਵਿੱਚ ਸ਼ਾਮਲ ਹੋ ਕੇ ਅੱਜ ਰਿਟਾਇਰਮੈਂਟ ਦੀ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਜਿਹਦੇ ਲੈ ਤਸਵੀਰ ਅਸੀਂ ਦਿਖਾ ਰਹੇ ਹਾਂ। ਦੇਖੋ ਕਿੰਨੇ ਆਪਣੇ ਸਟਾਫ ਦੇ ਜੋ ਮੁਲਾਜ਼ਮ ਰਹਿ ਚੁੱਕੇ, ਜੋ ਰਿਟਾਇਰਮੈਂਟ ਹੋਏ, ਉਹਨਾਂ ਦੀ ਖੁਸ਼ੀ ਦੇ ਵਿੱਚ ਕਿੰਨਾ ਉਹਨਾਂ ਨੂੰ ਮਾਣ ਸਨਮਾਨ ਦਿੱਤਾ ਜਾ ਰਿਹਾ। ਤੇ ਜੋ ਇੱਕ ਇੱਕ ਜ਼ਿੰਦਗੀ ਦੀ ਇੱਕ ਯਾਦਗਾਰ ਆ ਜੋ ਛੱਡ ਕੇ ਚੱਲੇ ਨੇ ਵੀ 36 ਸਾਲ ਜਿਹੜੀ ਸਰਵਿਸ ਕੀਤੀ ਹੈ, ਪੰਜਾਬ ਸਰਕਾਰ ਦੀ ਸੇਵਾ ਨਿਭਾਈਆਂ ਨੇ, ਬਹੁਤ ਵਧੀਆ ਸੇਵਾ ਨਿਭਾ ਕੇ ਉਹ ਵਿਦਾਇਗੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਾਰੇ ਸਟਾਫ ਦੇ ਮੈਂਬਰ। ਉਹਨਾਂ ਦਾ ਵੀ ਦੇਖਿਆ ਜਾਵੇ ਕਿੰਨੀ ਖੁਸ਼ੀ ਉਹਨਾਂ ਦੇ ਵਿੱਚ, ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਗੁਮਾਨਪੁਰਾ, ਅੰਮ੍ਰਿਤਸਰ।